ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਤ੍ਰਿਪਤਾ ਜੀ ਇਹ ਨਜ਼ਾਰਾ ਦੇਖ ਰਹੇ ਹਨ। ਮਾਤਾ ਜੀ ਦਾ ਜੀ ਕੀਤਾ, ਦੇਵਤੇ ਮੇਰੇ ਕਰਤੇ ਦਾ ਪੂਜਨ ਕਰ ਰਹੇ ਹਨ, ਮੈਂ ਵੀ ਨਿਰੰਕਾਰ ਗੁਰੂ ਨਾਨਕ ਦੇ ਚਰਨਾਂ ਨੂੰ ਚੱਟ ਲਵਾਂ। ਇਹ ਫੁਰਨਾ ਬਣਨ ਨਾਲ ਝੱਟ ਹੀ ਅੱਖ ਖੁੱਲ੍ਹ ਗਈ, ਕਿਉਂਕਿ ਸਾਹਿਬ ਬਾਣੀ ਵਿੱਚ ਕਹਿੰਦੇ ਹਨ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਭਾਵ ਗੁਰੂ ਹੀ ਮਾਤਾ ਪਿਤਾ ਹੈ, ਪਰ ਮਰਿਆਦਾ ਪੁਰਸ਼ੋਤਮ ਆਪ ਸਤਿਗੁਰੂ ਮਾਤਾ ਤੋਂ ਕਿਵੇਂ ਆਪਣੇ ਚਰਨ ਚਟਾ ਲੈਣ। ਇਹ ਤਾਂ ਸਿਰਫ ਅੰਦਰੋਂ ਭਰਮ ਵਾ ਸ਼ੰਕਾ ਦੂਰ ਕਰਨੀ ਸੀ। ਵਾਸਤਵ ਮੇਂ ਤਾਂ ਮਾਤਾ ਪਿਤਾ ਵਾਲੀ ਸੇਵਾ ਹਜ਼ੂਰ ਨੇ ਲੈਣੀ ਹੈ, ਜਿਸ ਅਨੁਸਾਰ ਮਾਤਾ ਨੇ ਵਰ ਮੰਗਿਆ ਹੈ। ਹੁਣ ਜਦੋਂ ਮਾਤਾ ਦੀ ਅੱਖ ਖੁੱਲ੍ਹੀ ਤਾਂ ਸੋਚਦੀ ਹੈ ਕਿ ਮੈਂ ਸੁਪਨਾ ਦੇਖ ਰਹੀ ਹਾਂ। ਫਿਰ ਕਹਿੰਦੀ ਹੈ, ਨਹੀਂ ਸੁਪਨਾ ਨਹੀਂ, ਇਹ ਸੱਚ ਹੈ। ਫਿਰ ਫੁਰਨਾ ਬਣਿਆ। ਇਹੋ ਜਿਹੇ ਸੁਪਨੇ ਕਈ ਵਾਰ ਅਣਹੋਣੇ ਵੀ ਆ ਜਾਂਦੇ ਹਨ ਤੇ ਇਹ ਵੀ ਸੁਪਨਾ ਹੈ। ਇਸ ਤਰ੍ਹਾਂ ਉਤਰਾਅ ਚੜ੍ਹਾਅ ਮਨ ਵਿੱਚ ਕਈ ਫੁਰਨੇ ਬਣਦੇ ਹਨ। ਇਸ ਫੁਰਨੇ ਦੀ ਨਿਵਰਤੀ ਕਾਰਨ ਬੱਚਾ ਰੋ ਪਿਆ। ਹੁਣ ਮਾਤਾ ਨੇ ਬੱਚੇ ਨੂੰ ਚੁੱਪ ਕਰਾਉਣ ਵਾਸਤੇ ਚੁੱਕ ਲਿਆ। ਜਦੋਂ ਮਾਤਾ ਨੇ ਚੁੱਕਿਆ ਤਾਂ ਬੱਚੇ ਦੇ ਸਾਰੇ ਪਰ ਅਤਰ, ਰੂੰ ਕੇਵੜਾ ਤੇ ਚੰਦਨ ਦਾ ਲੇਪਨ ਕੀਤਾ ਹੋਇਆ ਹੈ ਤੇ ਇਸ ਕਾਰਨ ਕਰਕੇ ਬੱਚੇ ਦੇ ਸਰੀਰ ਵਿੱਚੋਂ ਖੁਸ਼ਬੂ ਆ ਰਹੀ ਹੈ ਔਰ ਬੱਚੇ ਦੇ ਚਿਹਰੇ ਤੇ ਪ੍ਰਕਾਸ਼ ਮਾਤਾ ਨੂੰ ਦਿਸ ਰਿਹਾ ਹੈ। ਹੁਣ ਮਾਤਾ ਦਾ ਮਨ ਆਨੇ ਮੰਨ ਗਿਆ ਕਿ ਠੀਕ ਨਿਰੰਕਾਰ ਨੇ ਹੀ ਜਨਮ ਲਿਆ ਹੈ। ਇਹ ਕੌਤਕ ਇਕੱਲੀ ਮਾਤਾ ਨੇ ਹੀ ਨਹੀਂ ਤੱਕਿਆ, ਸਗੋਂ ਇਹ ਕੌਤਕ ਜਿਨ੍ਹਾਂ ਨੇ ਵਰ ਲਏ ਹੋਏ ਸੀ ਅਤੇ ਹੋਰ ਭਜਨ ਕਰਨ ਵਾਲੇ ਰਿਖੀ ਮੁਨੀ ਤੇ ਕੋਹੜੇ ਰਾਖਸ਼ਾਂ ਵਰਗਿਆਂ ਚੋਰ, ਡਾਕੂਆਂ, ਠੱਗਾਂ ਨੂੰ ਵੀ ਆਪੋ ਆਪਣੀ ਭਾਵਨਾ ਅਨੁਸਾਰ ਸਭ ਨੂੰ ਚਮਤਕਾਰ ਦਿਸਿਆ। ਜਿਵੇਂ ਭਾਈ ਗੁਰਦਾਸ ਜੀ ਬਿਆਨ ਕਰਦੇ ਹਨ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਹੁਣ ਮਾਤਾ ਇਸ ਬੱਚੇ ਨੂੰ ਰੱਬ ਮੰਨ ਬੈਠੀ, ਪਰ ਕੁਦਰਤ ਦੇ ਅਸੂਲ ਮੁਤਾਬਕ ਇਹ ਗੱਲ ਉਲਟ ਸੀ। ਇਸ ਕਾਰਨ ਮਾਤਾ ਪਰ ਅਗਿਆਨ ਦਾ ਪਰਦਾ ਪਾਇਆ ਗਿਆ, ਕਿਉਂਕਿ ਜਿਸ ਨੂੰ ਰੱਬ ਮੰਨ ਲਈਏ ਉਸ ਨੂੰ ਪੁੱਤਰ ਜਾਣ ਕੇ ਪਿਆਰ ਨਹੀਂ ਕੀਤਾ ਜਾ ਸਕਦਾ। ਇਸ ਮੋਹ ਰੂਪੀ ਅਗਿਆਨ ਦਾ ਪਰਦਾ ਐਸਾ ਪਿਆ ਕਿ ਮਾਤਾ ਨੂੰ ਇਉਂ ਪ੍ਰਤੀਤ ਹੋਇਆ ਕਿ ਇਸ ਵਕਤ ਨੂੰ ਕਈ ਯੁੱਗ ਹੋ ਗਏ ਔਰ ਇਹ ਸਮਾਂ ਪਹਿਲੇ ਯੁੱਗਾਂ ਵਿੱਚ ਕਿਸੇ ਜਨਮ ਵਿੱਚ ਹੋ ਚੁੱਕਿਆ ਹੈ। ਹੁਣ ਨਾ ਬੱਚੇ ਪਰ ਕੋਈ ਖੁਸ਼ਬੂ ਹੈ, ਨਾ ਚੰਦਨ ਦਾ ਹੀ ਲੇਪਨ ਹੈ। ਜੋ ਵੀ ਪਹਿਲੇ ਨਿਸ਼ਾਨੀਆਂ ਦੇਖੀਆਂ ਸਨ, ਸਭ ਅਲੋਪ ਹੋ ਗਈਆਂ। ਮਾਇਆ ਨੇ ਐਸਾ ਪਰਦਾ ਪਾ ਦਿੱਤਾ ਕਿ ਸੁਪਨਾ ਵੀ ਭੁੱਲ ਗਿਆ। ਨਿਰੰਕਾਰ ਦੀ ਮਾਇਆ ਬੜੀ ਪ੍ਰਬਲ ਹੈ। ਇੱਕ ਵਾਰ ਨਾਰਦ ਜੀ ਭਗਵਾਨ ਵਿਸ਼ਨੂੰ ਜੀ ਨੂੰ ਮਿਲੇ ਤੇ ਨਾਰਦ ਜੀ ਨੇ ਵੀਣਾ ਵਜਾ ਕੇ ਕੀਰਤਨ ਕੀਤਾ। ਭਗਵਾਨ ਬੜੇ ਪ੍ਰਸੰਨ ਹੋਏ ਤੇ ਨਾਰਦ ਦੀ ਸਿਫਤ ਕੀਤੀ ਔਰ ਕਿਹਾ, ਨਾਰਦ ਤੂੰ ਧੰਨ ਹੈ, ਤੇਰੇ ਕੀਰਤਨ ਕਰਨ ਨਾਲ ਨਿਰੰਕਾਰ ਦੇ ਦਰਸ਼ਨ ਹੋ ਜਾਂਦੇ ਹਨ। ਇਹ ਬਚਨ ਸੁਣ ਕੇ ਨਾਰਦ ਜੀ ਨੂੰ ਹੰਕਾਰ ਹੋ ਗਿਆ ਕਿ ਮੈਂ ਬੜਾ ਭਗਤ ਹਾਂ ਜੋ ਭਗਵਾਨ ਨੂੰ ਵੀ ਨਿਰੰਕਾਰ ਦੇ ਦਰਸ਼ਨ ਕਰਵਾ ਸਕਦਾ ਹਾਂ।
ਮੇਰੇ ਵਰਗਾ ਹੋਰ ਕੋਈ ਭਗਤ ਨਹੀਂ ਹੋ ਸਕਦਾ। ਹੋਵੇ ਵੀ ਕਿਉਂ ਨਾ? ਮਾਮੂਲੀ ਜਿਹਾ ਬੰਦਾ ਕਿਸੇ ਦੇ ਮੂੰਹ 'ਤੇ ਸਿਫ਼ਤ ਕਰ ਦੇਵੇ ਤਾਂ ਉਹ ਫੁੱਲਿਆ ਨਹੀਂ ਸਮਾਉਂਦਾ ਤੇ ਜਿਸ ਦੀ ਆਪ ਭਗਵਾਨ ਸਿਫ਼ਤ ਕਰਨ ਉਹ ਕਿਵੇਂ ਨਾ ਹੰਕਾਰੀ ਹੋਵੇ। ਇੱਕ ਹੁੰਦਾ ਹੈ ਹੰਕਾਰ, ਦੂਜਾ ਹੁੰਦਾ ਹੈ ਅਹੰਕਾਰ, ਜਿਸ ਦੀ ਬਾਬਤ ਬਾਣੀ ਕਹਿੰਦੀ ਹੈ, ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ। ਪੰਜਾਂ ਨਾਲੋਂ ਵੱਖਰਾ ਛੇਵਾਂ ਅਹੰ ਰੋਗ ਹੈ। ਹੰਕਾਰ ਤਾਂ ਬਾਹਰੋਂ ਮਿਲਦਾ ਹੈ, ਪਰ ਅਹੰਕਾਰ ਅੰਦਰੋਂ ਪੈਦਾ ਹੋ ਜਾਂਦਾ ਹੈ। ਤਿਵੇਂ ਹੀ ਅੱਜ ਨਾਰਦ ਨੂੰ ਹੰਕਾਰ ਤੇ ਅਹੰਕਾਰ ਦੋਨੋਂ ਹੀ ਪੈਦਾ ਹੋ ਗਏ। ਭਗਵਾਨ ਨੂੰ ਨਾਰਦ ਜੀ ਕਹਿਣ ਲੱਗੇ, ਭਗਵਾਨ, ਮੇਰੇ ਵਰਗਾ ਤੇਰਾ ਹੋਰ ਵੀ ਕੋਈ ਭਗਤ ਹੈ? ਇਹ ਗੱਲ ਸੁਣ ਕੇ ਵਿਸ਼ਨੂੰ ਜੀ ਕਹਿਣ ਲੱਗੇ, ਨਾਰਦ, ਹੰਕਾਰ ਨਾ ਕਰ। ਹੰਕਾਰ ਕਰਨ ਵਾਲੇ ਤੇ ਮਾਇਆ ਦਾ ਪਰਦਾ ਪੈ ਜਾਂਦਾ ਹੈ। ਇਹ ਸੁਣ ਕੇ ਨਾਰਦ ਜੀ ਕਹਿਣ ਲੱਗੇ, ਤੇਰੇ ਭਗਤ ਹੋਈਏ ਤੇ ਫਿਰ ਮਾਇਆ ਦਾ ਪਰਦਾ ਪੈ ਜਾਏਗਾ? ਭਗਵਾਨ ਵਿਸ਼ਨੂੰ ਜੀ ਕਹਿਣ ਲੱਗੇ, ਨਾਰਦ, ਇਹ ਨਿਰੰਕਾਰੀ ਕਾਨੂੰਨ ਹੈ, ਜੋ ਵੀ ਹੰਕਾਰ ਕਰਦਾ ਹੈ, ਮਾਇਆ ਉਸ ਦੀ ਮੱਤ ਮਾਰ ਦਿੰਦੀ ਹੈ, ਇਸ ਕਾਰਨ ਤੂੰ ਹੰਕਾਰ ਨਾ ਕਰ। ਇਹ ਸੁਣ ਕੇ ਨਾਰਦ ਨੂੰ ਗੁੱਸਾ ਵੀ ਆਇਆ ਤੇ ਹੰਕਾਰ ਵੀ ਹੋਇਆ ਤੇ ਰੋਹ ਨਾਲ ਕਹਿਣ ਲੱਗਾ, ਭਗਵਾਨ, ਪੁਰਸ਼ ਦੇ ਹੁੰਦਿਆਂ ਪੁਰਸ਼ ਦੀ ਇਸਤਰੀ ਕਿਸੇ ਦੀ ਬੇਇੱਜ਼ਤੀ ਕਰ ਜਾਵੇ ਤਾਂ ਪੁਰਸ਼ ਦੀ ਆਪਣੀ ਬੇਇੱਜ਼ਤੀ ਹੈ। ਭਾਵ ਭਗਵਾਨ ਦੀ ਮਾਇਆ ਇਸਤਰੀ ਹੈ, ਜੇ ਤੁਹਾਡੀ ਹੋਂਦ ਵਿੱਚ ਮੇਰੇ ਤੇ ਪਰਦਾ ਪਾ ਜਾਵੇ ਤਾਂ ਤੁਹਾਡੀ ਬੇਇੱਜ਼ਤੀ ਹੈ। ਅੱਗੋਂ ਭਗਵਾਨ ਨੇ ਕਿਹਾ, ਨਾਰਦ, ਜੋ ਕੁਦਰਤ ਦਾ ਅਸੂਲ ਹੈ, ਭਾਵ ਕਾਨੂੰਨ ਹੈ, ਉਹ ਸਭ ਵਾਸਤੇ ਇੱਕੋ ਹੈ। ਨਾਰਦ, ਇਸੇ ਵਾਸਤੇ ਅਸੀਂ ਤੈਨੂੰ ਕਹਿੰਦੇ ਹਾਂ ਕਿ ਹੰਕਾਰ ਨਾ ਕਰ। ਹੰਕਾਰ ਕਰਨ ਵਾਲੇ ਨੂੰ ਮਾਇਆ ਬਲ ਪਾ ਲੈਂਦੀ ਹੈ। ਇਹ ਗੱਲ ਸੁਣ ਕੇ ਨਾਰਦ ਜੀ ਚੁੱਪ ਤਾਂ ਕਰ ਗਏ, ਪਰ ਮਨ ਵਿੱਚ ਕਿਹਾ, ਭਗਵਾਨ ਨੇ ਮੈਨੂੰ ਟਾਲ ਦਿੱਤਾ ਹੈ, ਪਰ ਮੇਰੇ ਵਰਗਾ ਇਸ ਸਮੇਂ ਭਗਤ ਕੋਈ ਨਹੀਂ ਹੋ ਸਕਦਾ। ਹੁਣ ਭਗਵਾਨ ਆਪਣੇ ਆਸਣ ਪਰ ਚਲੇ ਗਏ, ਨਾਰਦ ਜੀ ਆਪਣੇ ਅਸਥਾਨ ਪਰ ਚਲੇ ਗਏ, ਪਰ ਅੰਦਰ ਹਉਮੈ ਦੀ ਗੰਢ ਬੱਝ ਗਈ ਕਿ ਮੇਰੇ ਵਰਗਾ ਭਗਤ ਕੋਈ ਨਹੀਂ ਹੋ ਸਕਦਾ। ਹਉਮੈ ਨਾਵੇ ਨਾਲ ਵਿਰੋਧ ਹੈ, ਦੁਇ ਨਾ ਵਸੇ ਇਕ ਠਾਏ। ਭਾਵ ਨਾਰਦ ਦੀ ਹਉਮੈ ਦੂਰ ਕਰਨ ਵਾਸਤੇ ਆਪਣੀ ਕੁਦਰਤ ਨੂੰ ਹੁਕਮ ਦੇ ਦਿੱਤਾ। ਨੇਤ ਨਿਰੰਕਾਰ ਦੀ ਐਸੀ ਹੋਈ ਕਿ ਨਾਰਦ ਜੀ ਨਦੀ ਪਰ ਇਸ਼ਨਾਨ ਕਰ ਰਹੇ ਹਨ ਤੇ ਸਾਰੇ ਅੰਗ ਇਸਤਰੀਆਂ ਵਾਲੇ ਬਣ ਗਏ। ਇਸ਼ਨਾਨ ਕਰਕੇ ਬਾਹਰ ਆਏ ਤਾਂ ਇਸਤਰੀਆਂ ਵਾਲੇ ਬਸਤਰ ਪਾ ਲਿੱਤੇ। ਹੁਣ ਮੱਤ ਤੇ ਪਰਦਾ ਐਸਾ ਪੈ ਗਿਆ ਕਿ ਨਾਰਦ ਨੂੰ ਪ੍ਰਤੀਤ ਹੀ ਨਾ ਹੋਇਆ ਕਿ ਮੈਂ ਪਹਿਲੇ ਕੀ ਸੀ ਤੇ ਹੁਣ ਕੀ ਬਣ ਗਿਆ ਹਾਂ। ਅਠਾਰਾਂ ਸਾਲ ਦੀ ਸੁੰਦਰ ਇਸਤਰੀ ਸੋਲਾਂ ਸ਼ਿੰਗਾਰ ਕਰਕੇ ਨਦੀ ਦੇ ਕੰਢੇ ਤੇ ਇਉਂ ਖੜ੍ਹੀ ਹੈ ਜਿਵੇਂ ਕਿਸੇ ਨੂੰ ਉਡੀਕ ਰਹੀ ਹੁੰਦੀ ਹੈ। ਇਤਨੇ ਚਿਰ ਨੂੰ ਇੱਕ ਨੌਜਵਾਨ ਰਾਜਾ ਘੋੜੇ ਤੇ ਚੜ੍ਹਿਆ ਆ ਗਿਆ। ਉਸਨੇ ਆਪਣੀ ਪਤੀ ਸਮਝਿਆ ਤੇ ਨਾਰਦ ਜੀ ਨੇ ਆਪਣਾ ਖਸਮ ਸਮਝਿਆ ਅਤੇ ਘੋੜੇ ਤੇ ਚੜ੍ਹ ਆਪਣੀ ਰਾਜਧਾਨੀ ਵਿੱਚ ਲੈ ਗਿਆ।
ਰਹਿਣ ਬਹਿਣ ਲੱਗੇ ਤਾਂ ਰਾਜੇ ਦੀਆਂ ਬਾਰਾਂ ਕੁੜੀਆਂ ਹੋਈਆਂ। ਨੇਤ ਨਿਰੰਕਾਰ ਦੀ ਰਾਜਾ ਮਰ ਗਿਆ ਤੇ ਘਰਵਾਲੀ ਨੂੰ ਕੁੜੀਆਂ ਵਿਆਹੁਣ ਦਾ ਫਿਕਰ ਪੈ ਗਿਆ। ਕੁੜੀਆਂ ਵੀ ਨੌਜਵਾਨ ਹੋ ਗਈਆਂ। ਇਸ ਇਸਤਰੀ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਭਗਵਾਨ, ਘਰ ਵਾਲਾ ਗੁਜ਼ਰ ਗਿਆ ਹੈ, ਕੁੜੀਆਂ ਜਵਾਨ ਹਨ, ਇਹ ਭਾਰ ਸਿਰ ਤੋਂ ਕਿਵੇਂ ਦੂਰ ਹੋਵੇ। ਇਹ ਅਰਦਾਸ ਕਰਨ ਨਾਲ ਕਪਾਟ ਖੁੱਲ੍ਹ ਗਏ ਤੇ ਮਾਇਆ ਦਾ ਪਰਦਾ ਲਹਿ ਗਿਆ, ਅੰਗ ਪੁਰਸ਼ਾਂ ਵਾਲੇ ਹੋ ਗਏ। ਹੁਣ ਭਗਵਾਨ ਵੀ ਪ੍ਰਗਟ ਹੋ ਗਏ ਤੇ ਨਾਰਦ ਨੇ ਮੱਥਾ ਟੇਕਿਆ। ਭਗਵਾਨ ਮੁਸਕਰਾ ਰਹੇ ਹਨ, ਪਰ ਨਾਰਦ ਹੈਰਾਨ ਹੋ ਗਿਆ ਕਿ ਇਹ ਕੀ ਕੌਤਕ ਬਣ ਗਿਆ। ਹੁਣ ਨਾਰਦ ਨੇ ਬੇਨਤੀ ਕੀਤੀ, ਭਗਵਾਨ, ਇਹ ਕੀ ਲੀਲਾ ਵਰਤਾਈ ਹੈ? ਹੁਣ ਭਗਵਾਨ ਕਹਿਣ ਲੱਗੇ, ਇਹ ਨਿਰੰਕਾਰ ਦੀ ਮਾਇਆ ਹੈ। ਹੁਣ ਨਾਰਦ ਨੂੰ ਉਹ ਸਮਾਂ ਯਾਦ ਆਇਆ ਜਿਸ ਵੇਲੇ ਹੰਕਾਰ ਕੀਤਾ ਸੀ। ਨਾਰਦ ਹੁਣ ਭਗਵਾਨ ਦੇ ਚਰਨਾਂ ਤੇ ਡਿੱਗ ਪਿਆ ਤੇ ਰੋ ਕੇ ਕਹਿਣ ਲੱਗਿਆ ਕਿ ਤੇਰੀ ਮਾਇਆ ਐਡੀ ਪ੍ਰਬਲ ਹੈ। ਇੱਥੇ ਇਸਤਰੀ ਰੂਪ ਵਿੱਚ ਨਾਰਦ ਸੈਂਕੜੇ ਸਾਲ ਬੀਤ ਗਏ ਤੇ ਭਗਵਾਨ ਨਾਲ ਉਹ ਸਮਾਂ ਇਉਂ ਮਾਲੂਮ ਹੋਇਆ ਜਿਵੇਂ ਕੁਝ ਹੀ ਮਿੰਟ ਹੀ ਹੋਏ ਹਨ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਗਦਾਦ ਦੇ ਪੀਰ ਦਾ ਬੇਟਾ ਨਾਲ ਲੈ ਕੇ ਲੱਖਾਂ ਹੀ ਆਕਾਸ਼ ਪਾਤਾਲ ਦਿਖਾ ਦਿੱਤੇ ਸਨ। ਭਾਈ ਗੁਰਦਾਸ ਜੀ ਵਾਰ ਪਹਿਲਾ। ਨਾਲ ਲਿੱਤਾ ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ, ਲੱਖ ਆਕਾਸ ਪਾਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਤਿਵੇਂ ਹੀ ਨਾਰਦ ਨੇ ਅੱਜ ਇਹ ਕੌਤਕ ਦੇਖਿਆ ਤੇ ਬੇਨਤੀ ਕੀਤੀ, ਮਹਾਰਾਜ, ਇਹ ਜੋ ਬਾਰਾਂ ਕੁੜੀਆਂ ਹੋਈਆਂ ਹਨ, ਇਹਨਾਂ ਨੂੰ ਕੀ ਕਰਾਂ? ਹੁਣ ਭਗਵਾਨ ਕਹਿਣ ਲੱਗੇ, ਨਾਰਦ, ਇਹਨਾਂ ਨੂੰ ਸੰਸਾਰ ਦੇ ਚੱਕਰ ਵਿੱਚ ਪਾ ਦਿੰਦੇ ਹਾਂ। ਜਿਵੇਂ ਤੂੰ ਸੰਸਾਰ ਦੇ ਚੱਕਰ ਵਿੱਚ ਬਾਰਾਂ ਕੁੜੀਆਂ ਜੰਮੀਆਂ ਹਨ, ਤਿਵੇਂ ਹੀ ਸੰਸਾਰ ਬਾਰਾਂ ਰਾਸ਼ੀਆਂ ਦੇ ਚੱਕਰ ਵਿੱਚ ਚੱਲਦਾ ਰਹੇਗਾ। ਅੱਗੋਂ ਨਾਰਦ ਨੇ ਸਤਬਚਨ ਕੀਤਾ, ਇਹ ਕੁੜੀਆਂ ਨੂੰ ਬਾਰਾਂ ਰਾਸ਼ੀਆਂ ਦੇ ਰੂਪ ਵਿੱਚ ਪਾ ਦਿੱਤਾ। ਰਾਸ਼ੀਆਂ ਦੇ ਨਾਮ ਇਹ ਹਨ: ਮੇਖ, ਬ੍ਰਿਕ, ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਬ੍ਰਿਸ਼ਚਕ, ਧਨ, ਮਕਰ, ਕੁੰਭ, ਮੀਨ। ਸਾਰੇ ਸੰਸਾਰ ਨੂੰ ਰਾਸ਼ੀਆਂ ਦੇ ਚੱਕਰ ਵਿੱਚ ਪਾ ਦਿੱਤਾ ਤੇ ਜੋ ਸਾਧੂ ਮਹਾਂਪੁਰਖ ਹਉਮੈ ਤੋਂ ਰਹਿਤ ਹੋ ਕੇ ਨਾਮ ਜਪਣ ਵਾਲਾ ਹੈ, ਉਸ ਪਰ ਰਾਸ਼ੀਆਂ ਦਾ ਚੱਕਰ ਨਹੀਂ ਚੱਲੇਗਾ। ਸੋ ਅੱਜ ਮਾਤਾ ਤ੍ਰਿਪਤਾ ਪਰ ਮਾਇਆ ਦਾ ਐਸਾ ਪਰਦਾ ਪਿਆ ਕਿ ਕਈ ਸਦੀਆਂ ਦਾ ਸੁਪਨਾ ਬਣਾ ਦਿੱਤਾ। ਸਮੇਂ-ਸਮੇਂ ਨਾਲ ਹਜ਼ੂਰ ਨੇ ਕਈ ਕੌਤਕ ਕੀਤੇ ਅਤੇ ਕਈ ਪ੍ਰਕਾਰ ਦੇ ਕ੍ਰਿਸ਼ਮੇ ਦਿਖਾਏ। ਜਵਾਨ ਅਵਸਥਾ ਵਿੱਚ ਸੱਤ-ਸੱਤ ਸਾਲ ਦੀਆਂ ਉਦਾਸੀਆਂ ਧਾਰੀਆਂ। ਇਹ ਉਦਾਸੀ ਬਾਰਾਂ ਸਾਲਾਂ ਦੀ ਧਾਰਨ ਕੀਤੀ। ਜਿਸ ਜਿਸ ਤਰ੍ਹਾਂ ਦੀ ਕਿਸੇ ਦੀ ਤਪੱਸਿਆ ਸੀ, ਉਸੇ ਤਰ੍ਹਾਂ ਦੀ ਭਾਵਨਾ ਦੀਆਂ ਅੱਖਾਂ ਵੇਖਣ ਵਾਲੀਆਂ ਬਖਸ਼ਿਸ਼ ਕੀਤੀਆਂ। ਪ੍ਰੇਮੀ ਵਾਕ ਸਵਈਆ। ਤ੍ਰਿਪਤਾ ਨੇ ਜਾਣਿਓ ਸੁਤ, ਕਾਲੂ ਨੇ ਜਾਣਿਓ ਪੁੱਤ, ਲਾਲੂ ਭਤੀਜਾ ਜਾਣਿਆ, ਮੂਲੇ ਜਾਣਿਓ ਇਹ ਜਵਾਈ ਹੈ। ਚੰਦੋ ਰਾਣੀ ਜਾਣੇ ਸੰਬੰਧੀ, ਜੈ ਰਾਮ ਸਾਲਾ ਜਾਣਿਆ, ਬੇਬੇ ਨਾਨਕੀ ਨੇ ਜਾਣਿਓ ਰੱਬ ਰੂਪ ਮੇਰੋ ਭਾਈ ਹੈ। ਸ੍ਰੀ ਚੰਦ ਲਖਮੀ ਦਾਸ ਜਾਣਤ ਨਿਜ ਬਾਪ ਕਰ, ਰਾਏ ਬੁਲਾਰ ਕੋ ਪਰਤੀਤ ਭਲੀ ਆਈ ਹੈ। ਸ੍ਰੀ ਗੁਰੂ ਅੰਗਦ ਸਾਹਿਬ ਜਾਣਤ ਅਕਾਲ ਰੂਪ, ਮੂਰਖੋ ਨੇ ਜਾਣਿਓ ਗੁਰੂ ਨਾਨਕ ਕੁਰਾਹੀ ਹੈ।
ਗੁਰੂ ਨਾਨਕ ਇੱਕ ਹੈ, ਪਰ ਵੇਖਣ ਵਾਲੀਆਂ ਅੱਖਾਂ ਵੱਖੋ ਵੱਖ ਹਨ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾ ਪਿਰੀ। ਅੱਜ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਨੂੰ ਮਿਲਣ ਵਾਸਤੇ ਘਰ ਭੇਜਿਆ ਤੇ ਆਪ ਰਾਏ ਬੁਲਾਰ ਪਾਸ ਸਤ ਕਰਤਾਰ ਆ ਬੁਲਾਈ। ਇਹ ਆਵਾਜ਼ ਸੀ ਕਿ ਅੰਮ੍ਰਿਤ ਦਾ ਛੱਟਾ ਸੀ। ਹਜ਼ੂਰ ਨੇ ਅੰਮ੍ਰਿਤ ਦਾ ਛੱਟਾ ਮਾਰ ਕੇ ਰਾਏ ਦਾ ਮਨ ਹਰਾ ਭਰਾ ਕਰ ਦਿੱਤਾ। ਰਾਏ ਦੀਆਂ ਕਲਪਨਾ ਸਾਰੀਆਂ ਮਿਟ ਗਈਆਂ ਤੇ ਨਿਮਰਤਾ ਦਾ ਸਰੂਪ ਰਾਏ ਦੇ ਹਿਰਦੇ ਵਿੱਚ ਵਸ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਹਜ਼ੂਰ ਨੇ ਬਾਹੋਂ ਫੜ ਕੇ ਰਾਏ ਨੂੰ ਉਠਾਇਆ। ਰਾਏ ਬੁਲਾਰ ਨੇ ਹੱਥ ਜੋੜ ਬੇਨਤੀ ਕਰ ਗੁਰੂ ਨਾਨਕ ਪਾਤਸ਼ਾਹ ਨੂੰ ਆਸਣ ਤੇ ਬਿਠਾਇਆ, ਜਿਸ ਪਰ ਹਜ਼ੂਰ ਦਾ ਆਸਣ ਲਾਇਆ ਸੀ। ਰਾਏ ਬੁਲਾਰ ਐਸਾ ਚਰਨਾਂ ਦੇ ਰਸ ਵਿੱਚ ਮਸਤ ਹੋਇਆ ਕਿ ਦੁਨੀਆ ਦੀ ਸੁੱਧ ਬੁੱਧ ਹੀ ਭੁੱਲ ਗਈ ਤੇ ਜ਼ਬਾਨ ਬੰਦ ਹੋ ਗਈ। ਕੁਝ ਮਿੰਟ ਗੁਰੂ ਨਾਨਕ ਦੇ ਚਰਨਾਂ ਦਾ ਰਸ ਇੰਜ ਲੱਗਦਾ, ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਭਾਵ ਜਿਵੇਂ ਭੌਰਾ ਕੰਵਲ ਫੁੱਲ ਦਾ ਰਸ ਮਾਣਦਾ ਹੈ, ਤਿਵੇਂ ਹੀ ਅੱਜ ਰਾਏ ਬੁਲਾਰ ਦੀ ਅਵਸਥਾ ਹੋ ਗਈ। ਹਜ਼ੂਰ ਨੇ ਪਿਆਰ ਦੇ ਕੇ ਬਿਠਾਇਆ ਤੇ ਕਿਹਾ, ਰਾਏ ਜੀ, ਰਾਜ ਭਾਗ ਛੱਡ ਕੇ ਜੰਗਲ ਵਿੱਚ ਆ ਬੈਠੇ ਹੋ, ਇਸ ਦਾ ਕੀ ਕਾਰਨ ਹੋਇਆ? ਅੱਗੋਂ ਰਾਏ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਇਹ ਨਨਕਾਣਾ ਤੁਹਾਡਾ ਹੈ, ਮੈਂ ਤੁਹਾਡਾ ਗੁਲਾਮ ਹਾਂ। ਪਾਤਸ਼ਾਹ, ਜੇ ਮਾਲਕ ਬਾਹਰ ਜੰਗਲਾਂ ਵਿੱਚ ਗੁਜ਼ਾਰਾ ਕਰੇ ਤੇ ਨੌਕਰ ਰਾਜ ਗੱਦੀ ਪਰ ਬੈਠਾ ਚੰਗਾ ਲੱਗਦਾ ਹੈ? ਪਾਤਸ਼ਾਹ, ਮੈਂ ਤਾਂ ਇਹ ਪ੍ਰਣ ਕੀਤਾ ਸੀ ਕਿ ਜਿਤਨਾ ਚਿਰ ਤੁਹਾਡੇ ਦਰਸ਼ਨ ਨਹੀਂ ਹੋਣਗੇ, ਉਤਨਾ ਚਿਰ ਮੈਂ ਵੀ ਮਹਿਲਾਂ ਵਿੱਚ ਨਹੀਂ ਜਾਵਾਂਗਾ ਤੇ ਬਾਹਰ ਵਣ ਹੇਠਾਂ ਹੀ ਗੁਜ਼ਾਰਾ ਕਰਾਂਗਾ। ਇਹ ਬਚਨ ਰਾਏ ਬੁਲਾਰ ਦੇ ਸੁਣ ਪਿਆਰੇ ਨੇ ਪਿਆਰ ਦੀ ਬਖਸ਼ਿਸ਼ ਕੀਤੀ ਤੇ ਕਿਹਾ, ਰਾਏ ਜੀ, ਅਸੀਂ ਤੇਰੇ ਮੰਦਰਾਂ ਵਿੱਚ ਬੈਠਾਂਗੇ, ਹੁਣ ਤੂੰ ਚੱਲ ਕੇ ਮਹਿਲਾਂ ਵਿੱਚ ਬੈਠ, ਕਿਉਂਕਿ ਅਸੀਂ ਜਾਣਾ ਹੈ। ਰਾਏ ਬੁਲਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਹੁਣੇ ਹੀ ਤੁਸੀਂ ਕਹਿੰਦੇ ਸੀ ਮਹਿਲਾਂ ਵਿੱਚ ਬੈਠਾਂਗੇ ਤੇ ਹੁਣੇ ਹੀ ਕਹਿੰਦੇ ਹੋ ਅਸੀਂ ਜਾਣਾ ਹੈ। ਹਜ਼ੂਰ ਨੇ ਉੱਤਰ ਦਿੱਤਾ, ਰਾਏ ਜੀ, ਸੂਰਜ ਇੱਕ ਹੈ, ਆਕਾਸ਼ ਵਿੱਚ ਰਹਿੰਦਾ ਹੈ ਤੇ ਜਿਤਨੇ ਘੜੇ ਪਾਣੀ ਦੇ ਭਰ ਕੇ ਧਰਤੀ ਤੇ ਰੱਖ ਦਈਏ, ਉਤਨੇ ਹੀ ਸੂਰਜ ਹੋਰ ਬਣ ਜਾਂਦੇ ਹਨ। ਤਿਵੇਂ ਹੀ ਮੈਂ ਇੱਕ ਹਾਂ, ਜਿੱਥੇ ਜਿੱਥੇ ਜਗਿਆਸੂ ਮੈਨੂੰ ਯਾਦ ਕਰਦੇ ਹਨ, ਮੈਂ ਉਤਨੇ ਹੀ ਰੂਪ ਧਾਰ ਲੈਂਦਾ ਹਾਂ। ਪਾਤਸ਼ਾਹੀ ਦਸਵੀਂ। ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ। ਅੱਗੋਂ ਰਾਏ ਬੁਲਾਰ ਨੇ ਸੱਤ ਬਚਨ ਕਿਹਾ। ਹਜ਼ੂਰ ਵਾਪਸ ਘਰ ਪਹੁੰਚੇ ਤੇ ਇਤਨੇ ਚਿਰ ਨੂੰ ਮਰਦਾਨਾ ਵੀ ਆ ਗਿਆ। ਹਜ਼ੂਰ ਨੇ ਬਚਨ ਕੀਤਾ, ਨਾਨਕੀ, ਸਾਡੀ ਤਿਆਰੀ ਹੈ। ਮਹਿਤਾ ਜੀ ਭੁੱਬਾਂ ਮਾਰ ਕੇ ਰੋ ਪਏ ਤੇ ਕਿਹਾ, ਨਾਨਕੀ, ਤੂੰ ਨਾਨਕ ਨੂੰ ਕਹੋ ਕੁਝ ਦਿਨ ਹੋਰ ਕਿਰਪਾ ਕਰੋ। ਮੈਨੂੰ ਕਹਿੰਦਿਆਂ ਹੀ ਸ਼ਰਮ ਆਉਂਦੀ ਹੈ ਕਿ ਕਿਹੜੇ ਮੂੰਹ ਨਾਲ ਆਖਾਂ। ਮੈਂ ਤਾਂ ਥੋੜ੍ਹੀ ਥੋੜ੍ਹੀ ਗੱਲ ਪਿੱਛੇ ਖਿਝਦਾ ਹਾਂ, ਵੀਹ ਰੁਪਇਆਂ ਪਿੱਛੇ ਚਪੇੜਾਂ ਮਾਰੀਆਂ, ਪਰ ਮੈਨੂੰ ਅੰਨ੍ਹੇ ਨੂੰ ਇਹ ਪਤਾ ਨਾ ਲੱਗਿਆ ਕਿ ਮੇਰੇ ਘਰ ਆਪ ਨਿਰੰਕਾਰ ਆਇਆ ਹੈ ਤੇ ਇਸ ਦੀ ਬੇਅਦਬੀ ਨਾ ਕਰਾਂ। ਹੁਣ ਕਿਹੜੇ ਮੂੰਹ ਨਾਲ ਆਖਾਂ ਕਿ ਨਾ ਜਾਓ।
ਪਿਤਾ ਜੀ ਦਾ ਕਹਿਣਾ ਮੰਨ ਕੇ ਨਾਨਕੀ ਨੇ ਇਉਂ ਵਿੱਧ ਬਣਾਈ। ਭੈਣ ਨਾਨਕੀ ਆਪਣੇ ਵੀਰ ਤਾਈਂ, ਵਾਂਗ ਫ਼ਕਰਾਂ ਹੁੰਦੇ ਰਵਾਨ ਤੱਕ ਏ। ਲੈ ਕੇ ਆਈ ਹੈ ਦੋਹਾਂ ਭਤੀਜਿਆਂ ਨੂੰ, ਮੁਖੋਂ ਆਖਿਆ ਕਰੋ ਧਿਆਨ ਤੱਕ ਏ। ਵੇਖੋ ਖੜ੍ਹੀ ਗ਼ਰੀਬਣੀ ਭੈਣ ਕਿੰਕੂ, ਕੀ ਸੋਚ ਨਾ ਆਵੇ ਸੰਤਾਨ ਤੱਕ ਏ। ਬਿਨਾਂ ਸੌਂਪਿਆਂ ਇਹਨਾਂ ਨਿਮਾਣਿਆਂ ਨੂੰ, ਕਿਵੇਂ ਜਾਵਦੇ ਹੋ ਨਿੰਮੋ ਝਾਣ ਤੱਕ ਏ। ਨਾਨਕੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਤਿਆਰ ਹੁੰਦਿਆਂ ਦੇਖ ਕੇ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਬਾਹਾਂ ਤੋਂ ਫੜ ਕੇ ਲਿਆਂਦਾ। ਇੱਕ ਨੂੰ ਸੱਜੇ ਗੋਡੇ ਪਰ ਬਿਠਾ ਦਿੱਤਾ ਤੇ ਦੂਜੇ ਨੂੰ ਖੱਬੇ ਗੋਡੇ ਪਰ ਬਿਠਾ ਦਿੱਤਾ ਤੇ ਨਾਨਕੀ ਗਲ ਵਿੱਚ ਪੱਲਾ ਪਾ ਕੇ ਖੜੋ ਗਈ ਤੇ ਕਿਹਾ, ਇਸ ਗਰੀਬਣੀ ਭੈਣ ਪਰ ਤਰਸ ਕਰੋ ਅਤੇ ਬੱਚਿਆਂ ਦੀ ਹਾਲਤ ਵੱਲ ਤੱਕੋ। ਬਿਨਾਂ ਮਾਂ-ਪਿਓ ਦੀ ਸੰਭਾਲ ਤੋਂ ਇਹਨਾਂ ਦਾ ਕੀ ਹਾਲ ਹੈ। ਜਦੋਂ ਵੀ ਸ਼ਹਿਰ ਦੇ ਬੱਚੇ ਰਲ ਕੇ ਖੇਡਦੇ ਹਨ ਤਾਂ ਲੋਕੀ ਆਪਣੇ ਬੱਚਿਆਂ ਨੂੰ ਕੋਈ ਮਠਿਆਈ ਦਿੰਦਾ ਹੈ, ਕੋਈ ਚੰਗੇ ਕੱਪੜੇ ਸਵਾ ਦਿੰਦਾ ਹੈ, ਕੋਈ ਖਿਡੌਣੇ ਲੈ ਕੇ ਦਿੰਦਾ ਹੈ, ਕੋਈ ਆਪਣੇ ਬੱਚਿਆਂ ਨੂੰ ਪੈਸੇ ਦਿੰਦਾ ਹੈ ਕਿ ਆਪਣੀ ਮਰਜ਼ੀ ਨਾਲ ਬਾਜ਼ਾਰੋਂ ਖਾ ਪੀ ਲਓ। ਵੀਰ ਵੇ, ਜਦੋਂ ਤੇਰੇ ਬੱਚੇ ਵੇਖਦੇ ਹਨ ਤੇ ਰੋਂਦੇ-ਰੋਂਦੇ ਘਰ ਆ ਕੇ ਪੁੱਛਦੇ ਹਨ, ਬੇਬੇ, ਕੋਈ ਸਾਡਾ ਵੀ ਬਾਪੂ ਹੈ, ਸਾਨੂੰ ਵੀ ਕੁਝ ਲੈ ਕੇ ਦਵੇ, ਅਸੀਂ ਤਾਂ ਬਾਪ ਨੂੰ ਕਦੇ ਦੇਖਿਆ ਹੀ ਨਹੀਂ, ਸਾਡਾ ਬਾਪੂ ਕਿੱਥੇ ਰਹਿੰਦਾ ਹੈ। ਵੀਰ ਵੇ, ਜਦੋਂ ਤੇਰੇ ਬੱਚੇ ਮੈਥੋਂ ਪੁੱਛਦੇ ਹਨ ਤਾਂ ਮੇਰੀਆਂ ਭੁੱਬਾਂ ਨਿਕਲ ਜਾਂਦੀਆਂ ਹਨ ਤੇ ਮੈਂ ਬੱਚਿਆਂ ਨੂੰ ਪਿਆਰ ਨਾਲ ਕਹਿੰਦੀ ਹਾਂ ਕਿ ਪੁੱਤਰ, ਤੁਹਾਡਾ ਬਾਪੂ ਸਾਰੀ ਦੁਨੀਆ ਦਾ ਬਾਪੂ ਹੈ। ਬੱਚਿਓ, ਤੁਹਾਡਾ ਪਿਤਾ ਸਾਰੀ ਦੁਨੀਆ ਦਾ ਮਾਲਕ ਤੇ ਪਾਲਕ ਹੈ ਤੇ ਤੁਹਾਡਾ ਬਾਪੂ ਘਰ-ਘਰ ਵਿੱਚ ਵਸਦਾ ਹੈ। ਵੀਰ ਵੇ, ਤੁਹਾਡੇ ਬਾਰਾਂ ਸਾਲਾਂ ਦੇ ਵਿਛੋੜੇ ਨੇ ਬੱਚਿਆਂ ਨੂੰ ਪਿਤਾ ਦਾ ਚਿਹਨ ਚੱਕਰ ਵੀ ਭੁਲਾ ਦਿੱਤਾ ਹੈ। ਸੋ ਇਹਨਾਂ 'ਤੇ ਤਰਸ ਕਰੋ, ਇਹਨਾਂ ਬੱਚਿਆਂ ਦੇ ਸਦਕੇ ਕੁਝ ਸਮਾਂ ਘਰ ਨਿਵਾਸ ਰੱਖੋ। ਹਜ਼ੂਰ ਨੇ ਸੋਚਿਆ, ਨਾਨਕੀ ਸਾਨੂੰ ਮੋਹ ਦੇ ਜਾਲ ਵਿੱਚ ਫਸਾ ਕੇ ਘਰ ਰੱਖਣਾ ਚਾਹੁੰਦੀ ਹੈ। ਅੱਗੋਂ ਹਜ਼ੂਰ ਨੇ ਉੱਤਰ ਦਿੱਤਾ, ਨਾਨਕੀ, ਇਹ ਤਾਂ ਤੇਰੇ ਭਤੀਜੇ ਹਨ ਤੇ ਤੂੰ ਇਤਨਾ ਮੋਹ ਕਰਦੀ ਹੈਂ ਤੇ ਜੇ ਤੇਰੇ ਆਪਣੇ ਹੋਣ ਤਾਂ ਖ਼ਬਰੇ ਤੂੰ ਕਿਤਨਾ ਕੁ ਮੋਹ ਕਰੇਂਗੀ। ਨਾਨਕੀ, ਮੋਹ ਮੇਰੇ ਗੁਰਮਤਿ ਤੋਂ ਖ਼ਿਲਾਫ਼ ਹੈ, ਮੋਹ ਵਾਲੇ ਬੰਦੇ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ। ਫਰੀਦ ਜੀ ਵੀ ਕਹਿੰਦੇ ਹਨ, ਫਰੀਦਾ ਜਾ ਲਬ ਤਾਂ ਨੇਹੁ ਕਿਆ ਲਬ ਨਾ ਕੂੜਾ ਨੇਹੁ। ਭਾਵ ਜਿੱਥੇ ਰੱਤੀ ਜਿੰਨਾ ਵੀ ਮੋਹ ਆ ਜਾਵੇਗਾ, ਉਸ ਦਾ ਪਿਆਰ ਝੂਠਾ ਗਿਣਿਆ ਜਾਵੇਗਾ। ਭੈਣ ਜੀ, ਮੈਂ ਆਪ ਸੱਚ ਨਾਲ ਜੁੜਿਆ ਹਾਂ ਤੇ ਦੁਨੀਆ ਨੂੰ ਸੱਚ ਨਾਲ ਜੋੜ ਰਿਹਾ ਹਾਂ ਅਤੇ ਮੈਂ ਚਾਹੁੰਦਾ ਹਾਂ ਕਿ ਤੂੰ ਵੀ ਸੱਚ ਨਾਲ ਪਿਆਰ ਕਰ। ਇਸ ਕਾਰਨ ਤੇਰੇ ਘਰ ਵਿੱਚ ਪੁੱਤਰ ਨਹੀਂ ਹੋਵੇਗਾ। ਨਾ ਤੇਰੇ ਪੁੱਤਰ ਹੋਵੇ ਤੇ ਨਾ ਤੂੰ ਮੋਹ ਕਰੇਂ। ਇਸ ਬਚਨ ਨੂੰ ਨਾਨਕੀ ਜਾਣੇ ਜਾਂ ਗੁਰੂ ਨਾਨਕ ਜਾਣੇ, ਵਰ ਹੈ ਕਿ ਸਰਾਪ, ਇਹ ਵੀ ਇੱਕ ਬੜਾ ਭਾਰਾ ਇਮਤਿਹਾਨ ਸੀ। ਇਹ ਬਚਨ ਸੁਣ ਕੇ ਨਾਨਕੀ ਦੇ ਅੰਦਰੋਂ ਮੋਹ ਕਾਫੂਰ ਹੋ ਗਿਆ ਤੇ ਹੁਣ ਨਾਨਕੀ ਕਹਿਣ ਲੱਗੀ, ਪਾਤਸ਼ਾਹ, ਮੈਨੂੰ ਪੁੱਤਰਾਂ ਦੀ ਕੋਈ ਲੋੜ ਨਹੀਂ, ਮੈਨੂੰ ਰਾਜ ਭਾਗ ਦੀ ਵੀ ਲੋੜ ਨਹੀਂ, ਪਰ ਵੀਰ ਵੇ, ਤੇਰੇ ਨਾਲ ਪਿਆਰ ਐਸੇ ਤਰ੍ਹਾਂ ਬਣਿਆ ਰਹੇ, ਪਿਆਰ ਵਿੱਚ ਵਿੱਥ ਨਾ ਪੈ ਜਾਵੇ। ਇਹ ਬਚਨ ਸੁਣ ਕੇ ਹਜ਼ੂਰ ਨੇ ਕਿਹਾ।
ਸੁਣ ਕੇ ਗੱਲ ਇਹ ਪੀਰਾਂ ਦੇ ਪੀਰ ਬੋਲੇ, ਰੱਬ ਆ ਹੀ ਪਾਲਸੀ ਸਾਰਿਆਂ ਨੂੰ। ਜੇਕਰ ਲਾਲ ਸਭ ਰੱਬ ਦੇ ਦੁਖੀ ਦਿਸਣ, ਕਰਾਂ ਕੀ ਮੈਂ ਦੁਹਾਂ ਦੁਲਾਰਿਆਂ ਨੂੰ। ਹਜ਼ੂਰ ਨੇ ਕਿਹਾ, ਨਾਨਕੀ, ਜਿਤਨੇ ਵੀ ਸੰਸਾਰ ਵਿੱਚ ਪੁਰਸ਼ ਹਨ, ਸਭ ਨਿਰੰਕਾਰ ਦੇ ਬੱਚੇ ਹਨ। ਇਹਨਾਂ ਦੀ ਜ਼ਿੰਮੇਵਾਰੀ ਨਿਰੰਕਾਰ ਨੇ ਮੇਰੇ ਸਪੁਰਦ ਕੀਤੀ ਹੈ। ਮੈਂ ਇਤਨੇ ਬੱਚੇ ਛੱਡ ਕੇ ਦੋ ਬੱਚਿਆਂ ਦੀ ਖਾਤਰ ਕਿਵੇਂ ਘਰ ਵਿੱਚ ਬੈਠ ਜਾਵਾਂ? ਨਿਰੰਕਾਰੀ ਹੁਕਮ ਅਨੁਸਾਰ ਇਹ ਸਾਰੇ ਮੇਰੇ ਹੀ ਬੱਚੇ ਹਨ। ਮੈਨੂੰ ਦੋ ਬੱਚਿਆਂ ਦੇ ਮੋਹ ਵਿੱਚ ਘਰ ਵਿੱਚ ਨਾ ਬਿਠਾ। ਮੇਰੇ ਨਾਲ ਸੱਚੇ ਪਿਆਰ ਦੇ ਸਦਕੇ ਚਾਹੇ ਇੱਕ ਸਕਿੰਟ ਵੀ ਕਿਧਰੇ ਨਾ ਜਾਣ ਦੇ। ਪਿਆਰ ਬੱਧਾ ਹੋਇਆ ਰੁਕ ਸਕਦਾ ਹਾਂ, ਪਰ ਮੋਹ ਦਾ ਬੱਧਾ ਇੱਕ ਸਕਿੰਟ ਵੀ ਰਹਿਣ ਵਾਸਤੇ ਤਿਆਰ ਨਹੀਂ ਹਾਂ। ਨਾਨਕੀ, ਇਹ ਤਾਂ ਨਾਨਕ ਦੇ ਪੁੱਤਰ ਹਨ, ਇਹਨਾਂ ਨੂੰ ਤਾਂ ਕਿਸੇ ਪਦਾਰਥ ਦੀ ਥੁੜ ਕੀ ਆਉਣੀ ਹੈ, ਪਰ ਨਾਨਕ ਦੇ ਕੁੱਤੇ ਵੀ ਮਨ ਭਾਵਦਾ ਪਦਾਰਥ ਵਰਤਣਗੇ। ਨਾਨਕ ਦੇ ਕੁੱਤਿਆਂ ਨੂੰ ਵੀ ਘਾਟਾ ਕੋਈ ਨਹੀਂ ਰਹੇਗਾ। ਹੁਣ ਨਾਨਕੀ ਇਹ ਬਚਨ ਸੁਣ ਕੇ ਰੋ ਪਈ ਤੇ ਕਿਹਾ, ਵੀਰ ਵੇ, ਮੈਂ ਭੁੱਲ ਗਈ, ਜਿਵੇਂ ਤੁਹਾਡੀ ਰਜ਼ਾ ਹੈ ਕਰੋ। ਮੈਂ ਤੁਹਾਡੀ ਰਜ਼ਾ ਵਿੱਚ ਦਖਲ ਨਹੀਂ ਦਿਆਂਗੀ, ਪਰ ਮੇਰੇ ਤੇ ਇਹ ਮਿਹਰ ਕਰੋ ਕਿ ਤੁਹਾਡਾ ਮੇਰਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਹਜ਼ੂਰ ਨੇ ਨਾਨਕੀ ਦੀ ਅਵਸਥਾ ਨੂੰ ਤੱਕ ਕੇ ਪਿਆਰ ਦੇ ਸਮੁੰਦਰ, ਪਿਆਰ ਦੇ ਘਰ ਵਿੱਚ ਆਏ ਤੇ ਕਿਹਾ, ਨਾਨਕੀ, ਤੇਰਾ ਮੇਰਾ ਪਿਆਰ ਜੁਗੋ ਜੁਗ ਅਟਲ ਰਹੇਗਾ ਔਰ ਜਿਹੜਾ ਇਹ ਸਾਖੀ ਪੜ੍ਹੇ ਸੁਣੇਗਾ, ਉਸ ਨੂੰ ਵੀ ਸੱਚੇ ਪਿਆਰ ਦੀ ਛੱਲ ਵਿੱਚੋਂ ਪਿਆਰ ਅਤੇ ਕੁਰਬਾਨੀ ਦੇ ਸਦਕੇ ਕੁਝ ਦਿਨ ਘਰ ਵਿੱਚ ਨਿਵਾਸ ਕੀਤਾ। ਬੇਬੇ ਨਾਨਕੀ ਗੁਰੂ ਨਾਨਕ ਦੇ ਦਰਸ਼ਨ ਕਰਕੇ ਇਉਂ ਕਹਿ ਰਹੀ ਹੈ, ਇਹੋ ਤਨ ਮਨ ਤੇਰਾ ਸਭ ਗੁਣ ਤੇਰੇ, ਖਨੀਏ ਵੰਜਾ ਦਰਸ਼ਨ ਤੇਰੇ। ਹੁਣ ਨਾਨਕੀ ਗੁਰੂ ਨਾਨਕ ਦੇ ਦਰਸ਼ਨਾਂ ਦਾ ਰਸ ਲੈ ਰਹੀ ਹੈ। ਅੱਗੇ ਦਰਸ਼ਨ ਕਰਦੀ ਸੀ, ਹੁਣ ਅਵਸਥਾ ਬਦਲੀ ਤੇ ਗੁਰੂ ਨਾਨਕ ਦੇ ਦਰਸ਼ਨਾਂ ਦਾ ਰਸ ਮਾਣਨ ਲੱਗ ਗਈ, ਕਿਉਂਕਿ ਨਾਮ ਜਪਣਾ ਹੋਰ ਚੀਜ਼ ਹੈ ਤੇ ਨਾਮ ਦਾ ਰਸ ਲੈਣ ਵਾਲਾ ਕੋਈ ਵਿਰਲਾ ਹੀ ਹੈ। ਇਕ ਅੱਧ ਨਾਏ ਰਸੀਅੜਾ ਕਾ ਵਿਰਲੀ ਜਾਏ ਵੁਠੀ ਅਥਵਾ ਕੋਟਨ ਮੈਂ ਨਾਨਕ ਕਉ ਨਾਰਾਇਣ ਜਿਹ ਚੀਤ। ਭਾਵ ਬੱਚੇ ਸਕੂਲ ਵਿੱਚ ਹਜ਼ਾਰਾਂ ਹੀ ਪੜ੍ਹਦੇ ਹਨ, ਪਰ ਪਾਸ ਵਿਰਲੇ ਹੀ ਹੁੰਦੇ ਹਨ। ਫਿਰ ਪਾਸ ਹੋ ਕੇ ਸਾਰੇ ਅਫਸਰ ਨਹੀਂ ਬਣ ਜਾਂਦੇ, ਤਿਵੇਂ ਹੀ ਨਾਮ ਅਭਿਆਸੀ ਅਸੰਖਾਂ ਹੀ ਹਨ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਪਰ ਨਾਮ ਦਾ ਰਸ ਲੈਣ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ, ਜਿਵੇਂ ਅੱਜ ਬੇਬੇ ਨਾਨਕੀ ਨੂੰ ਦਰਸ਼ਨਾਂ ਰੂਪੀ ਨਾਮ ਦਾ ਰਸ ਪ੍ਰਾਪਤ ਹੋਇਆ ਹੈ। ਮਾਰੂ ਮੀਂਹ ਨ ਤ੍ਰਿਪਤਿਆ, ਅੱਗੀ ਲਹੇ ਨ ਭੁਖ। ਰਾਜਾ ਰਾਜ ਨ ਤ੍ਰਿਪਤਿਆ, ਸਾਇਰ ਭਰੇ ਕੀ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾ ਪੁੱਛ। ਧਾਰਨਾ। ਆ ਮਿਲ ਸਤਿਗੁਰੂ ਨਾਨਕ ਜੀ ਦਿਲ ਤੈਨੂੰ ਚਾਵਦਾ। ਅੰਤਰਾ, ਮੇਰੀਆਂ ਅੱਖੀਆਂ ਪਈਆਂ ਤਰਸਦੀਆਂ ਨਹੀਂ ਹੋਰ ਭਾਵਦਾ।
ਪ੍ਰਮਾਣ ਰਮਣੰ ਕੇਵਲੰ ਕੀਰਤਨੰ ਸੁਧਰੰ ਦੇਹ ਧਾਰਣ ਹੈ। ਅੰਮ੍ਰਿਤ ਨਾਮ ਨਰਾਇਣ ਨਾਨਕ ਪੀਵਤੰ ਸੰਤ ਨ ਤ੍ਰਿਪਤੈ ਆਮਿਲ ਸਤਿਗੁਰੂ ਨਾਨਕ। ਭਾਵ ਰੇਤ ਦਾ ਟਿੱਬਾ ਮੀਂਹ ਨਾਲ ਤ੍ਰਿਪਤ ਨਹੀਂ ਹੁੰਦਾ, ਅੱਗ ਦੀ ਲੱਕੜ ਨਾਲ ਭੁੱਖ ਨਹੀਂ ਮਿਟਦੀ, ਰਾਜੇ ਦੀ ਦੂਜੇ ਦਾ ਰਸ ਲੈਣ ਵਾਲੇ ਦੀ ਨਾਮ ਜਪਣ ਦੀ ਔਰ ਦਰਸ਼ਨ ਕਰਨ ਦੀ ਪਿਆਸ ਨਹੀਂ ਬੁਝਦੀ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਭਾਵ ਸੰਤਾਂ ਮਹਾਂਪੁਰਖਾਂ ਨੇ ਸਰੀਰ ਹੀ ਇਸੇ ਵਾਸਤੇ ਧਾਰਨ ਕੀਤਾ ਹੈ। ਧਰਮ ਕਰਨਾ, ਕੀਰਤਨ ਸੁਣਨਾ, ਕੇਵਲ ਨਾਮ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ। ਨਰਾਇਣ ਦਾ ਨਾਮ ਰੂਪੀ ਅੰਮ੍ਰਿਤ ਪੀ ਕੇ ਵੀ ਸੰਤ ਤ੍ਰਿਪਤ ਨਹੀਂ ਹੁੰਦੇ। ਜਿਵੇਂ ਮੱਛੀ ਦੀ ਪਾਣੀ ਨਾਲ ਪਿਆਸ ਨਹੀਂ ਬੁਝਦੀ, ਤਿਵੇਂ ਹੀ ਮਹਾਂਪੁਰਖ ਅੰਮ੍ਰਿਤ ਪੀ ਕੇ ਰੱਜਦਾ ਨਹੀਂ ਹੈ। ਤਿਵੇਂ ਹੀ ਅੱਜ ਨਾਨਕੀ ਦੀ ਅਵਸਥਾ ਹੋ ਗਈ। ਸਾਰੀ ਸੰਗਤ ਨੂੰ ਮੁਖਾਤਿਬ ਕਰਕੇ ਬਚਨ ਕੀਤਾ, ਨਿਰੰਕਾਰ ਨੇ ਆਪਣਾ ਸਿਮਰਨ ਦੇ ਕੇ ਮਾਤਾ ਦੇ ਗਰਭ ਵਿੱਚ ਜਠਰ ਅਗਨੀ ਤੋਂ ਰੱਖਿਆ ਕੀਤੀ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਆਰਾਮ ਅਤੇ ਸਾਰੇ ਸੁੱਖ ਛੱਡ ਕੇ ਰਾਏ ਬੁਲਾਰ ਦੇ ਰਾਜ ਭਾਗ ਨੂੰ ਛੱਡਿਆ ਔਰ ਆਪਣੇ ਪੁੱਤਰਾਂ ਨੂੰ ਤਿਆਗਿਆ, ਸਾਨੂੰ ਆਪਣਾ ਪੁੱਤਰ ਬਣਾਇਆ। ਤਿਵੇਂ ਹੀ ਕਲਗੀਧਰ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਵਾਰਿਆ ਤੇ ਸਾਨੂੰ ਆਪਣਾ ਸਮਝਿਆ। ਇਨ ਪੁੱਤਰਨ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਭਾਵ ਅਸੀਂ ਪੁੱਤਰਾਂ ਦੀ ਕੁਰਬਾਨੀ ਨਹੀਂ ਦੇ ਸਕਦੇ, ਇੱਜ਼ਤ ਹਕੂਮਤ ਨਹੀਂ ਤਿਆਗ ਸਕਦੇ। ਮਾਇਆ ਰੋਟੀ ਪਿੱਛੇ ਅਸੀਂ ਸਿੱਖੀਓਂ ਪਤਿਤ ਹੋ ਜਾਂਦੇ ਹਾਂ, ਪਰ ਜਿਨ੍ਹਾਂ ਨੇ ਸਾਡੇ ਨਾਲ ਇਤਨਾ ਪਿਆਰ ਕੀਤਾ ਹੈ, ਉਹਨਾਂ ਵਾਸਤੇ ਅਸੀਂ ਢਾਈ ਘੰਟੇ ਵਕਤ ਵੀ ਨਹੀਂ ਕੱਢ ਸਕਦੇ। ਤੇ ਜੋ ਕੀਤੇ ਦਾ ਕਦਰ ਨਾ ਜਾਣੇ, ਉਸ ਨੂੰ ਕਹਿੰਦੇ ਹਨ ਅਕ੍ਰਿਤਘਣ। ਅਕ੍ਰਿਤਘਣ ਉਹ ਹੈ ਜੋ ਨਿਤਨੇਮ ਨਹੀਂ ਕਰਦਾ। ਕੀਤੇ ਕੋ ਮੇਰੇ ਸਮ ਮਾਨੇ ਕਰਨਹਾਰ ਤ੍ਰਿਣ ਜਾਣੈ। ਭਾਵ ਜੋ ਕੰਮ ਅਸੀਂ ਆਪਣੀ ਮਰਜ਼ੀ ਨਾਲ ਔਰ ਯਤਨ ਕਰਕੇ ਕਰਦੇ ਹਾਂ, ਉਸ ਨੂੰ ਅਸੀਂ ਪਰਬਤ ਦੇ ਸਮਾਨ ਸਮਝਦੇ ਹਾਂ ਤੇ ਜੋ ਗੁਰੂ ਪਰਮੇਸ਼ਰ ਨੇ ਸਾਡੇ ਉੱਤੇ ਪਰਉਪਕਾਰ ਤੇ ਮਨੁੱਖਾ ਜਨਮ ਬਖਸ਼ਿਆ ਹੈ, ਉਸ ਨੂੰ ਡੱਕੇ ਦੇ ਸਮਾਨ ਸਮਝਦੇ ਹਾਂ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਭਾਵ ਨਿਰੰਕਾਰ ਨੇ ਇਹ ਮਨੁੱਖਾ ਜਨਮ ਦਿੱਤਾ ਹੀ ਇਸ ਵਾਸਤੇ ਹੈ, ਗੁਰੂ ਦੀ ਸੇਵਾ ਔਰ ਭਗਤੀ ਕਰਨ ਵਾਸਤੇ। ਪਰ ਜੋ ਗੁਰੂ ਦਾ ਇਹ ਬਚਨ ਵੀ ਨਹੀਂ ਮੰਨਦਾ, ਉਹ ਵੱਡਾ ਅਕ੍ਰਿਤਘਣ ਹੈ। ਬਾਬਾ ਜੀ ਨੇ ਬਚਨ ਕੀਤਾ, ਗੁਰੂ ਕੀ ਸਾਧ ਸੰਗਤ, ਨਿਤਨੇਮ ਪੱਕਾ ਕਰੋ, ਜਿਤਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਟਾਈਮ ਕੱਢੋ, ਨਹੀਂ ਤੇ ਢਾਈ ਘੰਟੇ ਤਾਂ ਜ਼ਰੂਰ ਕੱਢੋ। ਮੂਲ ਮੰਤਰ ਪਹਿਲੀ ਪੌੜੀ ਵਾਹਿਗੁਰੂ ਮੰਤਰ ਦਾ ਨਿਤਨੇਮ ਲਾਜ਼ਮੀ ਕਰੋ। ਇਸ ਗੁਰਮੰਤਰ ਨੇ ਹੀ ਲੋਕ ਪਰਲੋਕ ਵਿੱਚ ਸਾਨੂੰ ਸੁੱਖ ਦੇਣੇ ਹਨ। ਇਹ ਜੋ ਤੁਸੀਂ ਰਾਜੇ ਮਹਾਰਾਜੇ, ਅਮੀਰ ਵਜ਼ੀਰ ਦੇਖ ਰਹੇ ਹੋ, ਇਹਨਾਂ ਨੂੰ ਸਭ ਨਾਮ ਸਿਮਰਨ ਜਪ ਤਪ ਕਰਕੇ ਹੀ ਸਰਦਾਰੀਆਂ ਪ੍ਰਾਪਤ ਹੋਈਆਂ ਹਨ। ਭਾਵ ਕੀ ਕਿ ਨਾਮ ਜਪਣ ਨਾਲ ਸੁੱਖ ਵੀ ਸਾਰੇ ਮਿਲਦੇ ਹਨ।
ਤੇ ਰੱਬ ਦੀ ਪ੍ਰਾਪਤੀ ਵੀ ਹੋ ਸਕਦੀ ਹੈ। ਬਿਨਾਂ ਸਿਮਰਨ ਤੋਂ ਇਨਸਾਨ ਦਰ-ਦਰ ਧੱਕੇ ਵੀ ਖਾਂਦਾ ਹੈ ਤੇ ਅਕ੍ਰਿਤਘਣਾਂ ਦੀ ਗਿਣਤੀ ਵਿੱਚ ਵੀ ਆ ਜਾਂਦਾ ਹੈ। ਸੋ ਪਿਆਰਿਓ, ਨਾਮ ਰੂਪੀ ਟਿਕਟ ਪੱਲੇ ਬੰਨ੍ਹੋ। ਇਸ ਤਰ੍ਹਾਂ ਬਾਬਾ ਜੀ ਨੇ ਸੰਗਤ ਨੂੰ ਉਪਦੇਸ਼ ਦਿੱਤਾ ਔਰ ਇਸ ਤਰ੍ਹਾਂ ਪ੍ਰਸੰਗ ਸੁਣਾਇਆ। ਜਿਨ੍ਹਾਂ ਨੇ ਸੁਣਿਆ ਹੈ, ਇਸ ਰਸ ਦਾ ਉਹੀ ਅਨੁਭਵ ਕਰ ਸਕਦੇ ਹਨ ਕਿ ਬਾਬਾ ਜੀ ਦੀ ਰਸਨਾ ਤੋਂ ਕਿਤਨਾ ਕੁ ਰਸ ਆਉਂਦਾ ਸੀ। ਮੈਂ ਆਪਣੀ ਤੁੱਛ ਬੁੱਧੀ ਅਨੁਸਾਰ ਲਿਖਿਆ ਹੈ, ਪਰ ਉਸ ਰਸ ਨੂੰ ਬਿਆਨ ਨਹੀਂ ਕਰ ਸਕਦਾ। ਅਲੋਤੀ ਕਾ ਜੈਸੇ ਪਿਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਦਾਸ ਨੇ ਤਕਰੀਬਨ ਬਾਬਾ ਜੀ ਦੀ ਰਸਨਾ ਤੋਂ ਤੀਹ ਦਫਾ ਇਹ ਪ੍ਰਸੰਗ ਸੁਣਿਆ ਹੋਵੇਗਾ, ਪਰ ਇਉਂ ਪ੍ਰਤੀਤ ਹੁੰਦਾ ਸੀ ਕਿ ਜਿਵੇਂ ਇਹ ਪਹਿਲੀ ਵਾਰ ਹੀ ਕਰ ਰਹੇ ਹਨ। ਜਿਸ ਨੂੰ ਸਾਹਿਬ ਬਾਣੀ ਵਿੱਚ ਕਹਿੰਦੇ ਹਨ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਭਾਵ ਬਾਬਾ ਜੀ ਕਈ ਵਾਰ ਰੋਜ਼ ਉਹੀ ਬਚਨ ਕਰਦੇ ਸਨ, ਪਰ ਇਉਂ ਮਾਲੂਮ ਹੁੰਦਾ ਸੀ ਕਿ ਇਹ ਨਵਾਂ ਬਚਨ ਹੈ। ਇਸ ਤਰ੍ਹਾਂ ਬਾਬਾ ਜੀ ਨੇ ਅੱਜ ਪੁੰਨਿਆ ਤੋਂ ਦੂਜੇ ਦਿਨ ਦੁਪਹਿਰ ਦੇ ਦੀਵਾਨ ਵਿੱਚ ਬਾਣੀ ਦੁਆਰੇ ਸੰਗਤ ਨੂੰ ਨਿਹਾਲ ਕੀਤਾ ਅਤੇ ਸਾਰੀ ਸੰਗਤ ਨੂੰ ਆਪੋ ਆਪਣੇ ਘਰੀਂ ਜਾਣ ਦੀ ਆਗਿਆ ਦਿੱਤੀ, ਜਿਵੇਂ ਹਮੇਸ਼ਾ ਪੁੰਨਿਆ ਤੋਂ ਦੂਜੇ ਦਿਨ ਆਗਿਆ ਦਿਆ ਕਰਦੇ ਸਨ। ਬਾਬਾ ਜੀ ਨੇ ਦੇਹਰਾਦੂਨ ਜਾਣਾ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਹਜ਼ੂਰ ਨੇ ਸੰਗਤਾਂ ਨੂੰ ਘਰ ਜਾਣ ਲਈ ਛੁੱਟੀ ਦਿੱਤੀ, ਪਰ ਜਿਨ੍ਹਾਂ ਨੂੰ ਜ਼ਰੂਰੀ ਕੰਮ ਸੀ ਉਹ ਤਾਂ ਚਲੇ ਗਏ, ਬਾਕੀ ਜਿਨ੍ਹਾਂ ਨੇ ਕੁਝ ਬੇਨਤੀਆਂ ਕਰਨੀਆਂ ਸੀ ਉਹ ਸੰਗਤਾਂ ਰਹਿ ਗਈਆਂ। ਅੱਜ ਧਨਪਤ ਰਾਏ ਨੇ ਵਿਚਾਰ ਕੀਤੀ ਕਿ ਬਾਬਾ ਜੀ ਨੇ ਬਚਨ ਕੀਤਾ ਸੀ ਕਿ ਧਨਪਤ, ਤੈਨੂੰ ਬੇਨਤੀ ਕਰਨ ਦਾ ਫਿਰ ਮੌਕਾ ਦੇਵਾਂਗੇ ਤੇ ਕੱਲ੍ਹ ਨੂੰ ਬਾਬਾ ਜੀ ਨੇ ਦੇਹਰਾਦੂਨ ਚਲੇ ਜਾਣਾ ਹੈ, ਫਿਰ ਪਤਾ ਨਹੀਂ ਕਦੋਂ ਮੌਕਾ ਬਣੇ। ਅੱਜ ਸੇਵਾਦਾਰ ਨੂੰ ਬੇਨਤੀ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਇਸ ਵਿਚਾਰ ਨੂੰ ਮੁੱਖ ਰੱਖ ਕੇ ਸੇਵਾਦਾਰ ਦੇ ਰਾਹੀਂ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚਿਆ। ਚਰਨਾਂ ਵਿੱਚ ਮੱਥਾ ਟੇਕਿਆ। ਬਾਬਾ ਜੀ ਨੇ ਪ੍ਰਸੰਨਤਾ ਦਿੰਦਿਆਂ ਆਪਣੇ ਪਾਸ ਬਿਠਾਇਆ ਅਤੇ ਪੁੱਛਿਆ, ਧਨਪਤ ਰਾਏ, ਕੀ ਚਾਹੁੰਦਾ ਹੈ? ਅੱਗੋਂ ਧਨਪਤ ਰਾਏ ਨੇ ਬੇਨਤੀ ਕੀਤੀ, ਪਾਤਸ਼ਾਹ, ਸਰੀਰ ਕੁਝ ਢਿੱਲਾ ਰਹਿੰਦਾ ਹੈ ਤੇ ਔਲਾਦ ਦੀ ਸਿੱਕ ਬਹੁਤ ਹੈ ਅਤੇ ਅਵਸਥਾ ਵੀ ਬਿਰਧ ਹੁੰਦੀ ਜਾਂਦੀ ਹੈ। ਆਪ ਕਿਰਪਾ ਕਰੋ, ਸੇਵਕ ਦੀ ਭਾਵਨਾ ਪੂਰਨ ਹੋਵੇ। ਇਹ ਬੇਨਤੀ ਸੁਣ ਕੇ ਬਾਬਾ ਜੀ ਨੇ ਬਚਨ ਕੀਤਾ, ਧਨਪਤ ਰਾਏ, ਮਰਿਆਦਾ ਨਾਲ ਇੱਕ ਪਾਠ ਸੰਪਟ ਕਰਵਾ ਲੈ, ਭਾਵਨਾ ਪੂਰੀ ਹੋ ਜਾਏਗੀ। ਅੱਗੋਂ ਸਤ ਬਚਨ ਕੀਤਾ। ਹੁਣ ਹੋਰ ਬਚਨ ਚੱਲ ਪਏ। ਪੌਣਾ ਕੁ ਘੰਟਾ ਬਾਬਾ ਜੀ ਦੇ ਚਰਨਾਂ ਵਿੱਚ ਟਾਈਮ ਮਿਲਿਆ ਤੇ ਬਾਹਰ ਆ ਗਿਆ। ਅੱਗੋਂ ਭਾਈ ਡਰੋਲੀ ਜੀ ਮਿਲੇ, ਉਹਨਾਂ ਨਾਲ ਪਾਠ ਬਾਰੇ ਸਾਰੀ ਵਿਚਾਰ ਕੀਤੀ। ਹੁਣ ਭਾਈ ਜੀ ਨੇ ਪੁੱਛਿਆ ਕਿ ਬਾਬਾ ਜੀ ਨੇ ਸੰਪਟ ਕਿਹੜੇ ਸ਼ਬਦ ਦਾ ਦੱਸਿਆ ਹੈ? ਅੱਗੋਂ ਧਨਪਤ ਨੇ ਕਿਹਾ, ਜੀ ਇਹ ਤਾਂ ਮੈਂ ਪੁੱਛਿਆ ਹੀ ਨਹੀਂ। ਡਰੋਲੀ ਜੀ ਅੱਗੋਂ ਕਿਹਾ, ਸੰਪਟ ਤਾਂ ਜ਼ਰੂਰ ਪੁੱਛਣਾ ਸੀ। ਹੁਣ ਧਨਪਤ ਰਾਏ ਨੇ ਕਿਹਾ, ਸਵੇਰੇ ਜਦੋਂ ਬਾਬਾ ਜੀ ਤੁਰਨਗੇ ਉਸ ਵੇਲੇ ਪੁੱਛ ਲਵਾਂਗਾ।
ਹੁਣ ਅਗਲੇ ਦਿਨ ਬਾਬਾ ਜੀ ਦੀ ਤਿਆਰੀ ਹੋ ਗਈ। ਸੰਗਤ ਬਹੁਤ ਸੀ ਔਰ ਸਾਰੇ ਹੀ ਇਹ ਚਾਹੁੰਦੇ ਸਨ ਕਿ ਬਾਬਾ ਜੀ ਨੂੰ ਬੇਨਤੀ ਕਰਕੇ ਸੁਮੱਤ ਲਈ ਜਾਵੇ। ਇਸ ਵਿਚਾਰ ਅਨੁਸਾਰ ਸਾਰੀ ਸੰਗਤ ਸੜਕ ਦੇ ਦੋਨੋਂ ਪਾਸੇ ਖੜ੍ਹੀ ਹੋ ਗਈ ਤੇ ਧਨਪਤ ਰਾਏ ਲਾਈਨ ਪਰ ਜਾ ਖੜ੍ਹਾ ਹੋਇਆ। ਹਜ਼ੂਰ ਤਿਆਰੀ ਕਰ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕਰ ਕਾਰ ਵਿੱਚ ਆ ਬਿਰਾਜਮਾਨ ਹੋਏ। ਹਰੀ ਸਿੰਘ ਡਰਾਈਵਰ ਨੂੰ ਹੁਕਮ ਹੋਇਆ, ਕਾਰ ਸਟਾਰਟ ਕਰ। ਅੱਗੋਂ ਸੱਤ ਬਚਨ ਕਰ ਸਟਾਰਟ ਕੀਤੀ। ਹੌਲੀ ਹੌਲੀ ਕਾਰ ਸੜਕ ਤੇ ਚੱਲ ਰਹੀ ਹੈ। ਦੋਨਾਂ ਪਾਸੇ ਸੰਗਤ ਨੂੰ ਤੱਕ ਕੇ ਬਾਬਾ ਜੀ ਨੇ ਆਪਣੇ ਦੋਨੋਂ ਹੱਥ ਜੋੜ ਕੇ ਇਸ਼ਾਰੇ ਮਾਤਰ ਫਤਿਹ ਬੁਲਾ ਰਹੇ ਹਨ ਅਥਵਾ ਆਪਣੀ ਰਸਨਾ ਤੋਂ ਜੀ ਆਇਆਂ ਨੂੰ, ਜੀ ਆਇਆਂ ਨੂੰ ਕਹਿ ਰਹੇ ਹਨ। ਹਜ਼ੂਰ ਦੇ ਪਿੱਛੇ ਛੇ ਸੱਤ ਕਾਰਾਂ ਰਾਗੀ, ਪਾਠੀ, ਬੇਹੰਗਮ ਸੇਵਾਦਾਰ ਦੀਆਂ ਹਨ। ਇਸ ਤਰ੍ਹਾਂ ਹੌਲੀ ਹੌਲੀ ਲਾਈਨ ਤੇ ਆ ਗਏ। ਧਨਪਤ ਰਾਏ ਨੂੰ ਦੇਖ ਕੇ ਕਾਰ ਰੋਕ ਲਿੱਤੀ। ਰਾਏ ਜੀ ਨੇ ਮੱਥਾ ਟੇਕਿਆ ਤੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਸੰਪਟ ਕਿਹੜੇ ਸ਼ਬਦ ਦਾ ਲਗਾਇਆ ਜਾਵੇ? ਹੁਣ ਬਾਬਾ ਜੀ ਨੇ ਬਚਨ ਕੀਤਾ, ਧਨਪਤ, ਅਸੀਂ ਹੁਣ ਛੇਤੀ ਜਾਣਾ ਹੈ, ਇਟਲੀ ਦੇ ਕੈਦੀ ਪੁਕਾਰ ਰਹੇ ਹਨ। ਉਹਨਾਂ ਦੀ ਪੁਕਾਰ ਸੁਣ ਨਿਰੰਕਾਰ ਨੇ ਸਾਡੀ ਡਿਊਟੀ ਲਾਈ ਹੈ। ਇਸ ਕਾਰਨ ਠਹਿਰਨ ਨਾਲ ਇੱਥੇ ਦੇਰ ਹੁੰਦੀ ਹੈ। ਦੂਜੀ ਗੱਲ ਇਹ ਹੈ ਕਿ ਹੁਣ ਛੇਤੀ ਵਿੱਚ ਤੈਨੂੰ ਦੱਸ ਕੇ ਤੁਰ ਗਏ, ਤੂੰ ਸ਼ਬਦ ਭੁੱਲ ਜਾਵੇਂਗਾ ਤੇ ਸਾਡਾ ਸਮਾਂ ਦਿੱਤਾ ਜਾਇਆ ਜਾਵੇਗਾ। ਤੂੰ ਦੇਹਰਾਦੂਨ ਆ ਜਾਵੀਂ, ਨਾਲੇ ਸੰਪਟ ਦੱਸਾਂਗੇ ਤੇ ਨਾਲ ਮਰਿਆਦਾ ਵਾਲਾ ਕੋਈ ਬੰਦਾ ਦੇ ਦੇਵਾਂਗੇ, ਜੋ ਪੂਰੀ ਮਰਿਆਦਾ ਨਾਲ ਪਾਠ ਕਰਾ ਦੇਵੇਗਾ। ਅੱਗੋਂ ਸੱਤ ਬਚਨ ਕਹਿ ਮੱਥਾ ਟੇਕਿਆ। ਹੁਣ ਕਾਰ ਤੁਰ ਪਈ। ਹਜ਼ੂਰ ਨੇ ਕਿਹਾ, ਹਰੀ ਸਿਆਂ, ਛੇਤੀ ਜਾਣਾ ਹੈ, ਗੁਰੂ ਨਾਨਕ ਵਾਲੀਆਂ ਉਡਾਰੀਆਂ ਮਾਰ। ਅੱਗੋਂ ਹਰੀ ਸਿੰਘ ਨੇ ਸੱਤ ਬਚਨ ਕਰਕੇ ਕਿੱਲੀ ਦਬਾ ਦਿੱਤੀ। ਕਾਰ ਹਵਾ ਨਾਲ ਗੱਲਾਂ ਕਰ ਰਹੀ ਹੈ। ਥੋੜ੍ਹੇ ਚਿਰ ਵਿੱਚ ਹੀ ਦੇਹਰਾਦੂਨ ਪਹੁੰਚ ਗਏ। ਇੱਥੇ ਜਿਉਂ-ਜਿਉਂ ਸੰਗਤਾਂ ਨੂੰ ਪਤਾ ਲੱਗਿਆ, ਦੂਰੋਂ ਨੇੜਿਓਂ ਸੰਗਤ ਹੁੰਮ ਹੁਮਾ ਕੇ ਆਉਣ ਲੱਗੀ। ਹੁਣ ਪਿੱਛੇ ਦਾ ਹਾਲ ਸੁਣੋ। ਧਨਪਤ ਰਾਏ ਆਪਣੇ ਘਰ ਚੂਨੀਆਂ ਪਹੁੰਚਿਆ ਤੇ ਘਰ ਵਾਲੀ ਨੂੰ ਸਾਰੀ ਵਿਥਿਆ ਸੁਣਾਈ। ਅੱਗੋਂ ਘਰ ਵਾਲੀ ਨੇ ਤਾਕੀਦ ਕੀਤੀ ਕਿ ਛੇਤੀ ਦੇਹਰਾਦੂਨ ਪਹੁੰਚ ਕੇ ਬਾਬਾ ਜੀ ਪਾਸੋਂ ਸੁਮੱਤ ਲਓ। ਧਨਪਤ ਰਾਏ ਅੱਜ ਕੱਲ੍ਹ ਅੱਜ ਕੱਲ੍ਹ ਕਰਦਿਆਂ ਚੇਤਰ ਦਾ ਮਹੀਨਾ ਸਾਰਾ ਮਹੀਨਾ ਬਤੀਤ ਕਰ ਦਿੱਤਾ। ਵਿਸਾਖ ਦਾ ਮਹੀਨਾ ਆਰੰਭ ਹੋ ਗਿਆ। ਹੁਣ ਧਨਪਤ ਰਾਏ ਸੋਚਦਾ ਹੈ, ਵਾਢੀਆਂ ਦੇ ਦਿਨ ਆ ਗਏ ਹਨ, ਜੇ ਚਲਾ ਗਿਆ ਤਾਂ ਪਿੱਛੋਂ ਵਾਢੀ ਕੌਣ ਕਰਾਵੇਗਾ। ਇਸ ਵਿਚਾਰ ਅਨੁਸਾਰ ਪ੍ਰੋਗਰਾਮ ਬਣਾਇਆ ਕਿ ਵਾਢੀਆਂ ਕਰਾ ਕੇ ਫਿਰ ਚਲਾ ਜਾਵਾਂਗਾ। ਇਸ ਵਿਚਾਰ ਅਨੁਸਾਰ ਵਿਸਾਖ ਦਾ ਮਹੀਨਾ ਵੀ ਖਤਮ ਹੋ ਗਿਆ, ਕਿਉਂਕਿ ਉਸ ਟਾਈਮ ਮਸ਼ੀਨਾਂ ਹੁੰਦੀਆਂ ਨਹੀਂ ਸਨ, ਮਹੀਨਾ ਵਾਢੀਆਂ ਹੋਣੀਆਂ, ਫਿਰ ਮਹੀਨਾ ਡੇਢ ਦਾਣੇ ਕੱਢਦਿਆਂ ਲੱਗ ਜਾਣਾ। ਵਿਸਾਖ ਤੋਂ ਬਾਅਦ ਦਾਣੇ ਕਢਾਉਣ ਲੱਗ ਗਿਆ। ਜੇਠ ਦਾ ਮਹੀਨਾ ਵੀ ਲੰਘ ਗਿਆ ਤਿਆਰੀ ਕਰਦਿਆਂ, ਅੱਧ ਹਾੜ ਹੋ ਗਿਆ। ਗੀਤਾ ਵਿੱਚ ਲਿਖਿਆ ਹੈ, ਭਗਵਾਨ ਕ੍ਰਿਸ਼ਨ ਨੇ ਕਿਹਾ, ਹੇ ਅਰਜਨ, ਜਿਹੋ ਜਿਹੇ ਕਿਸੇ ਪੁਰਸ਼ ਦੇ ਕਰਮ ਹੁੰਦੇ ਹਨ, ਉਸ ਤਰ੍ਹਾਂ ਦੀ ਮੈਂ ਉਸ ਦੀ ਬੁੱਧੀ ਬਣਾ ਦਿੰਦਾ ਹੈ। ਭਾਵ ਬਿਨਾਂ ਕਰਮਾਂ ਤੋਂ ਇਹ ਜੀਵ ਪ੍ਰਾਪਤ ਕੁਝ ਨਹੀਂ ਕਰ ਸਕਦਾ।
ਆਪ ਕਮਾਣੇ ਵਿਛੁੜੀ ਦੋਸ ਨਾ ਕਾਹੂ ਦੇਣ। ਇਹ ਠੀਕ ਹੈ ਕਿ ਬਾਣੀ ਕਹਿੰਦੀ ਹੈ, ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਭਾਵ ਸੰਤਾਂ ਦੀ ਸੰਗਤ ਕਰਨ ਨਾਲ ਮਿਲ ਕੇ ਹਰੀ ਦਾ ਜਸ ਗਾਵੇ ਤਾਂ ਕਰੋੜਾਂ ਜਨਮਾਂ ਦੇ ਪਾਪ ਛਿਨ ਵਿੱਚ ਦੂਰ ਹੋ ਜਾਂਦੇ ਹਨ। ਪਰ ਭਾਵ ਤਾਂ ਇਸ ਗੱਲ ਦਾ ਹੈ ਕਿ ਸੰਤਾਂ ਦੀ ਸੰਗਤ ਵਿੱਚ ਬੈਠੇ ਸੰਤਾਂ ਦਾ ਬਚਨ ਮੰਨੇ, ਸੰਤਾਂ ਦੀ ਬਾਣੀ ਸੁਣੇ ਅਤੇ ਜਿਹੜਾ ਸੰਗਤ ਵਿੱਚ ਬੈਠ ਨਹੀਂ ਸਕਦਾ, ਕਥਾ ਕੀਰਤਨ ਬਾਣੀ ਸੁਣ ਨਹੀਂ ਸਕਦਾ, ਉਸ ਨੂੰ ਤਾਂ ਸਾਹਿਬ ਕਹਿੰਦੇ ਹਨ, ਜੋ ਸਤਿਗੁਰੂ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਭਾਵ ਉਸ ਦਾ ਜਿਊਣਾ ਧ੍ਰਿਗ ਹੈ ਜੋ ਸੰਤਾਂ ਦੀ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸਰਵਣ ਨਹੀਂ ਕਰਦਾ। ਚਾਹੇ ਉਹ ਕਿਤਨਾ ਵੀ ਦਾਨ ਪੁੰਨ ਕਰ ਲਵੇ, ਪਰ ਸੰਗਤ ਵਿੱਚ ਬੈਠ ਕੇ ਬਚਨ ਸੁਣਨੇ, ਫਿਰ ਬਚਨਾਂ ਤੇ ਅਮਲ ਕਰਨਾ, ਇਹ ਕਰਮ ਕੀਤੇ ਤੋਂ ਬਿਨਾਂ ਮਨ ਨੂੰ ਸ਼ਾਂਤੀ ਜਾਂ ਮਨ ਦੀ ਅਵਸਥਾ ਕਦੇ ਨਾ ਬਦਲੇਗੀ। ਬਾਕੀ ਦੁਨਿਆਵੀ ਪਦਾਰਥ ਤਾਂ ਮਿਲ ਜਾਂਦੇ ਹਨ, ਉਸ ਵਾਸਤੇ ਵੀ ਹੁਕਮ ਦੇ ਦਾਇਰੇ ਵਿੱਚ ਜ਼ਰੂਰੀ ਹੈ। ਸੋ ਅੱਜ ਧਨਪਤ ਰਾਏ ਤੀਜੀ ਵਾਰੀ ਬਾਬਾ ਜੀ ਦਾ ਸਮਾਂ ਦਿੱਤਾ ਹੋਇਆ ਵੀ ਗੁਆ ਬੈਠਾ। ਹੁਣ ਘਰ ਵਾਲੀ ਨੇ ਬਹੁਤ ਮਜਬੂਰ ਕੀਤਾ ਤੇ ਤਿਆਰੀ ਕਰਕੇ ਨਾਲ ਨੌਕਰ ਨੂੰ ਲੈ ਕੇ ਗੱਡੀ ਚੜ੍ਹ ਲਾਹੌਰ ਪਹੁੰਚਿਆ। ਇੱਥੇ ਰਾਤ ਰਹੇ। ਮਨ 'ਚ ਵਿਚਾਰ ਆਇਆ ਕਿ ਪੰਜ ਸੌ ਮਣ ਕਣਕ ਨੌਕਰ ਨੂੰ ਵੇਚਣ ਵਾਸਤੇ ਕਹਿ ਆਇਆ ਹਾਂ, ਜੇ ਨੌਕਰ ਨੇ ਪੰਜ ਦਸ ਮਣ ਹੇਰਾਫੇਰੀ ਕਰ ਲਈ ਤਾਂ ਦੋ ਮਹੀਨੇ ਰਹਿ ਕੇ ਵਾਢੀ ਤੇ ਕਣਕ ਕਢਾਉਣ ਦਾ ਕੀ ਫਾਇਦਾ ਹੋਇਆ? ਜੇ ਵੇਚਣ ਵੇਲੇ ਆਪ ਹਾਜ਼ਰ ਨਾ ਰਹੇ ਤਾਂ ਆਪ ਕਣਕ ਨੂੰ ਵੇਚ ਕੇ ਹੀ ਬਾਬਾ ਜੀ ਪਾਸ ਵਿਹਲੇ ਹੋ ਕੇ ਚੱਲਾਂਗੇ। ਇਸ ਵਿਚਾਰ ਅਨੁਸਾਰ ਵਾਪਸ ਘਰ ਆ ਗਿਆ ਤੇ ਕਣਕ ਵੇਚਦਾ ਵੇਚਦਾ ਦੇਹਰਾਦੂਨ ਨਾ ਜਾ ਸਕਿਆ। ਬਾਬਾ ਜੀ ਦੇਹਰਾਦੂਨ ਤੋਂ ਨਾਨਕਸਰ ਜਗਰਾਉਂ ਆਉਂਦਿਆਂ ਹੀ ਜੋਤੀ ਜੋਤ ਸਮਾ ਗਏ। ਜਦੋਂ ਧਨਪਤ ਰਾਏ ਨੂੰ ਪਤਾ ਲੱਗਾ, ਧਾਹਾਂ ਮਾਰ ਕੇ ਰੋ ਪਿਆ ਤੇ ਕਹਿਣ ਲੱਗਿਆ, ਘਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਭਾਵ ਬਾਬਾ ਜੀ ਦਾ ਦਿੱਤਾ ਸਮਾਂ ਸਫਲ ਨਾ ਕਰ ਸਕਿਆ ਤੇ ਮਨ ਦੀ ਹਸਰਤ ਮਨ ਵਿੱਚ ਹੀ ਰਹਿ ਗਈ। ਬੁੱਕ ਵਿੱਚ ਅੰਮ੍ਰਿਤ ਆਇਆ ਵੀ ਹੱਥਾਂ ਵਿੱਚੋਂ ਡੋਲ੍ਹ ਬੈਠਾ ਤੇ ਪੀ ਨਾ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।